ਸੋ ਹਾਂਜੀ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਨਾ ਗਾ। ਉਹ ਬਜ਼ੁਰਗ ਮਾਤਾ ਆ ਰਹੀ ਹੈ ਵਿਚਾਰੀ, ਇੰਨੀ ਬਾਰਿਸ਼ ਹੋ ਰਹੀ ਹੈ, ਇੰਨੀ ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼ ਦੇ ਵਿੱਚ ਵਿਚਾਰੀ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ। ਨਹੀਂ ਇੰਨੀ ਬਾਰਿਸ਼ 'ਚ ਕੋਈ ਬੰਦਾ ਯਾਰ ਬਾਹਰ ਨਹੀਂ ਨਿਕਲਦਾ, ਪਰ ਇਹ ਦੇਖ ਲੈ ਮਾਤਾ ਕੰਮ ਕਰਕੇ ਆਈ ਹੈ। ਇਹ ਮਾਤਾ ਦੀ ਉਮਰ ਲਗਭਗ ਹੈਗੀ ਆ ਪਚਾਸੀ ਸਾਲ। ਮਾਤਾ ਹਲੇ ਵੀ ਵਧੀਆ ਚੱਲ ਫਿਰ ਰਹੀ ਹੈ ਵਿਚਾਰੀ। ਇਸ ਮਾਤਾ ਦੀ ਮਿਹਨਤ ਨੂੰ ਦਿਲੋਂ ਸਲੂਟ ਹੈ, ਜਿਹੜਾ ਕਿ ਆਪਣੇ ਪਰਿਵਾਰ ਦਾ ਪੇਟ ਭਰ ਰਹੀ ਹੈ, ਗੁਜ਼ਾਰਾ ਕਰ ਰਹੀ ਹੈ ਕੰਮ ਕਰਕੇ। ਮਾਤਾ ਬਹੁਤ ਹੀ ਜ਼ਿਆਦਾ ਚੰਗੀ ਆ ਵਿਚਾਰੀ, ਕਿਵੇਂ ਚੱਲ ਰਹੀ ਆ, ਤੁਰਿਆ ਵੀ ਨਹੀਂ ਜਾਂਦਾ, ਫਿਰ ਵੀ ਮਾਤਾ ਇੰਨੀ ਮਿਹਨਤ ਕਰ ਰਹੀ ਹੈ ਯਾਰ, ਸਲੂਟ ਹੈ। ਬਹੁਤ ਯਾਰ ਅਫਸੋਸ ਹੁੰਦਾ ਗਾ, ਰੋਣਾ ਆਉਂਦਾ ਗਾ ਇਹੋ ਜਿਹੇ ਹਾਲਾਤਾਂ 'ਚ ਦੇਖ ਕੇ, ਹੈ ਨਾ। ਕੀ ਉਮਰ ਆ ਵਿਚਾਰੀ ਪਚਾਸੀ ਸਾਲ ਦੀ, ਇਹ ਉਮਰ ਰੈਸਟ ਕਰਨ ਦੀ ਆ ਮਾਤਾ ਦੀ, ਪਰ ਮਾਤਾ ਫਿਰ ਵੀ ਵਿਚਾਰੀ ਕੰਮ ਕਰ ਰਹੀ ਆ। ਇੰਨੀ ਬਾਰਿਸ਼ ਦੇ ਵਿੱਚ ਕਿਵੇਂ ਗੰਦੇ ਪਾਣੀ 'ਚ ਨਿਕਲ ਰਹੀ ਹੈ। ਧੰਨ ਆ ਮਾਤਾ। ਸੋ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਇੱਕ ਪਾਸੇ ਦੇਖੋ ਬੱਚੇ ਇੰਨੀ ਬਾਰਿਸ਼ ਦੇ ਵਿੱਚ ਬੱਚੇ ਢੋਲ ਵਜਾ ਰਹੇ ਨੇ, ਉਹਨਾਂ ਨੂੰ ਇੰਨੀ ਖੁਸ਼ੀ ਹੋਈ ਆ ਮੀਂਹ ਦਾ, ਉਹ ਨੱਚ ਰਹੇ ਨੇ। ਇੱਕ ਪਾਸੇ ਦੇਖ ਲਓ, ਹੈ ਨਾ, ਰੱਬ ਦੇ ਵੀ ਰੰਗ ਨਿਆਰੇ ਨੇ। ਕੋਈ ਵਿਚਾਰਾ ਰੋਟੀ ਖਾਣ ਤੋਂ ਤਰਸ ਰਿਹਾ, ਕੋਈ ਇੰਨਾ ਖੁਸ਼ ਆ। ਮਤਲਬ ਹਰ ਇੱਕ ਚੀਜ਼ ਦੇ ਸਾਰਿਆਂ ਨੂੰ ਫਾਇਦੇ ਨਹੀਂ ਹੋ ਸਕਦੇ ਕਿਸੇ ਵੀ ਚੀਜ਼ ਦੇ ਨਾ। ਤੋ ਧੂਰੀ 'ਚ ਬਾਰਿਸ਼ ਲੇਟ ਪਈ ਹੈ, ਇਸ ਕਰਕੇ ਬੱਚਿਆਂ ਨੂੰ ਬਹੁਤ ਖੁਸ਼ੀ ਆ। ਬੱਚੇ ਢੋਲ ਵਜਾ ਰਹੇ ਨੇ, ਨਜ਼ਾਰੇ ਲੈ ਰਹੇ ਨੇ, ਕਿਵੇਂ ਨੰਗੇ ਪੁੰਗੇ ਹੋ ਕੇ ਗਲੀਆਂ 'ਚ ਫਿਰ ਰਹੇ ਨੇ। ਇਹ ਬਚਪਨ ਹੀ ਯਾਰ ਬਹੁਤ ਯਾਦ ਆਉਂਦਾ ਗਾ, ਹਨਾ। ਬਚਪਨ ਤੇ ਜਵਾਨੀ ਤੇ ਮਾਪੇ ਕਦੇ ਨਹੀਂ ਲੱਭਣੇ। ਕਹਿੰਦੇ ਨਹੀਂ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ, ਜਵਾਨੀ ਤੇ ਮਾਪੇ। ਸੋ ਮੈਨੂੰ ਲੱਗਦਾ ਆਹ ਵੀਡੀਓ ਦੇਖ ਕੇ ਤੁਹਾਨੂੰ ਵੀ ਬਚਪਨ ਯਾਦ ਆ ਜਾਣਾਗਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਕਰਿਓ ਜਰੂਰ ਜੀ। ਧੰਨਵਾਦ ਜੀ।